ਅਹ ਪ੍ਰਧਾਨ ਜੀ, ਕੀ ਨਾਮ ਤੁਹਾਡਾ ਤਾਂ ਕੀ ਕਹਿਣਾ ਚਾਹੋਗੇ ਜਿਹੜਾ ਹੜ੍ਹ ਪੀੜਤ ਕਿਸਾਨਾਂ ਦੀ ਜਿਹੜੀ ਮਦਦ ਕਰਨ ਪਹੁੰਚੇ ਹੋ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ, ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਨਾਭਾ ਮੰਡੀ ਜੀ।
ਜੀ।
ਅਸੀਂ ਸਾਰੇ ਮਤਲਬ ਆੜ੍ਹਤੀ ਐਸੋਸੀਏਸ਼ਨ ਨੇ ਉੱਥੇ ਇਕੱਠੇ ਹੋ ਕੇ, ਸਾਰੇ ਆੜ੍ਹਤੀ ਭਰਾਵਾਂ ਨੇ ਇਕੱਠੇ ਹੋ ਕੇ ਇੱਕ ਮਿਸ਼ਨ ਬਣਾਇਆ ਸੀ ਵੀ ਜਿਹੜੇ ਹੜ੍ਹ ਪੀੜਤ ਨੇ ਵੀ ਉਹਨਾਂ ਨੂੰ ਕੁਛ ਨਾ ਕੁਛ ਮਦਦ ਕੀਤੀ ਜਾਵੇ। ਤੁੱਛ ਜਿਹੀ ਮਦਦ ਲੈ ਕੇ ਆਏ ਹਾਂ ਅਸੀਂ ਇੱਥੇ। ਅਸੀਂ ਇੱਥੇ ਗੁਰੂ ਨਾਨਕ ਟ੍ਰੇਡਿੰਗ ਕੰਪਨੀ ਦੇ ਜਸਕਰਨ ਸਿੰਘ ਦੀ ਅਗਵਾਈ ਹੇਠ ਕੀਤਾ ਇਹ ਕੰਮ ਸਾਰਾ, ਅਤੇ ਇਹਨਾਂ ਨੇ ਸਾਨੂੰ ਬਹੁਤ ਬੜਾ ਸਹਿਯੋਗ ਦਿੱਤਾ। ਪਰ ਅਸੀਂ ਦੇਣ ਜੋਗੇ ਤਾਂ ਕੁਛ ਨਹੀਂ ਤੇ ਜੋ ਸਾਤੋਂ ਪਰਮਾਤਮਾ ਨੇ ਜਿੰਨਾ ਕਰਾਇਆ, ਅਸੀਂ ਉਹ ਕੋਸ਼ਿਸ਼ ਕੀਤੀ ਹੈ ਵੀ ਕਿਸੇ ਦੇ ਦੁੱਖ 'ਚ ਸ਼ਰੀਕ ਹੋਈਏ। ਉਹ ਉਹਨਾਂ ਕੁ ਅਸੀਂ ਆਪਦੇ ਵੱਲੋਂ ਤਿਲ ਫੁੱਲ ਲੈ ਕੇ ਆਏ ਤੇ ਉਹ 'ਚ ਸਾਰੇ ਜਿੰਨੇ ਵੀ ਜ਼ਿਮੀਂਦਾਰ ਭਰਾ ਤੇ ਜਾਂ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ, ਅਸੀਂ ਉਹਨੂੰ ਮਦਦ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਰ ਉਹ ਮਦਦ ਤਾਂ ਪਰਮਾਤਮਾ ਹੀ ਦੇ ਸਕਦਾ, ਇੱਕ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਘਾਟਾ ਪੂਰਾ ਕਰ ਸਕਦਾ। ਆਪਾਂ ਜਿੰਨਾ ਕੁ ਨੇ ਪਰਮਾਤਮਾ ਨੇ ਸਾਨੂੰ ਬੁੱਧੀ ਬਖਸ਼ੀ ਹੈ, ਉਹਨਾਂ ਕੁ ਅਸੀਂ ਜਿੰਨਾ ਕਰਨ ਜੋਗੇ ਤੋਂ ਅਸੀਂ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ।
ਪ੍ਰਧਾਨ ਜੀ, ਕਿੰਨੇ ਕਿਸਾਨਾਂ ਨੂੰ ਅੱਜ ਜਿਹੜੇ ਟੋਟਲ ਮਦਦ ਕੀਤੀ ਗਈ?
ਤਕਰੀਬਨ ਮੈਨੂੰ ਪਚਵੰਜਾ ਪੈਂਹਠ ਤੋਂ ਪੈਂਹਠ ਤੋਂ ਸੱਤਰ ਕਿਸਾਨਾਂ ਨੂੰ ਅਸੀਂ ਇਹ ਮਦਦ ਦਿੱਤੀ ਹੈ।
ਪੈਂਹਠ ਤੋਂ ਸੱਤਰ।
ਇਹ ਫਤਿਹਾਬਾਦ ਦੀ ਮਦਦ ਕੀਤੀ ਜਾਂ ਪਹਿਲਾਂ ਵੀ ਕੋਈ ਹੋਰ ਕਿਸਾਨਾਂ ਦੀ ਕੀਤੀ ਗਈ?
ਨਹੀਂ, ਅਸੀਂ ਇੱਥੇ ਫਤਿਹਾਬਾਦ ਆਏ ਹਾਂ ਕਿ ਉਹ ਜਿੰਨਾ ਕੁ ਸਾਡੇ ਲਈ ਬਜਟ ਪਰਮੇਸ਼ਰ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਹਨਾਂ ਕੁ ਅਸੀਂ ਉਹਦੀ ਕੋਸ਼ਿਸ਼ ਕੀਤੀ ਹੈ ਉਹ 'ਚੋਂ ਦੇਣ ਦੀ, ਕਿ ਉਹ ਸਾਰੇ ਤਾਂ ਕਿ ਅਸੀਂ ਨਿੱਜੀ ਤੌਰ 'ਤੇ ਨਹੀਂ ਕਰ ਸਕਦੇ, ਤਾਂ ਸਰਕਾਰਾਂ ਹੀ ਕੰਮ ਕਰ ਸਕਦੀਆਂ ਨੇ। ਪਰ ਜਿੰਨਾ ਕੁ ਸਾਨੂੰ ਉਹ ਅਕਾਲ ਪੁਰਖ ਵਾਹਿਗੁਰੂ ਨੇ ਸੁਮੱਤ ਬਖਸ਼ੀ ਹੈ, ਉਹਨਾਂ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਕੀ ਨਾਮ ਜੀ ਆਪਣਾ, ਸ਼ੁਭ ਨਾਮ?
ਸਰ, ਮੇਰਾ ਨਾਮ ਅਨੁਜ ਕੁਮਾਰ ਹੈ। ਮੈਂ ਜਨਰਲ ਸੈਕਟਰੀ ਆੜ੍ਹਤੀ ਐਸੋਸੀਏਸ਼ਨ ਨਵੀਂ ਅਨਾਜ ਮੰਡੀ ਨਾਭਾ।
ਜੀ।
ਅੱਜ ਅਸੀਂ ਆਪਣੀ ਪ੍ਰਧਾਨ ਜੀ ਦੇ ਰਹਿਨੁਮਾਈ ਹੇਠ ਅੱਜ ਇੱਥੇ ਪਹੁੰਚੇ ਹਾਂ ਜੋ ਸਰਦਾਰ ਜੀ ਨੇ ਜਸਕਰਨ ਜੀ, ਉਹਨਾਂ ਦੀ ਦੁਕਾਨ ਤੇ, ਗੁਰੂ ਨਾਨਕ ਟਰੇਡਿੰਗ ਵਾਲਿਆਂ ਦੇ। ਇੱਥੇ ਪਹਿਲਾਂ ਵੀ ਅਸੀਂ ਗੇਟ ਲਗਾ ਕੇ ਪ੍ਰਧਾਨ ਜੀ ਨਾਲ ਦੇਖ ਕੇ ਗਏ ਆਲੇ ਦੁਆਲੇ ਪਿੰਡਾਂ ਦਾ ਜੋ ਹਾਲ ਸੀ, ਬਹੁਤ ਮਾੜਾ ਹਾਲ ਸੀ, ਤੇ ਸਾਡੇ ਪ੍ਰਧਾਨ ਜੀ ਨੇ ਜੋ ਵਿਉਂਤਬੰਦੀ ਬਣਾਈ ਵੀ ਆਪ ਜਾ ਕੇ ਇੱਥੇ ਮਦਦ ਕਰਕੇ ਆਈਏ, ਤੇ ਅਸੀਂ ਅੱਜ ਇਹਨਾਂ ਦੀ ਰਹਿਨੁਮਾਈ ਵਿੱਚ ਜਸਕਰਨ ਜੀ ਦੇ ਪੈਂਹਠ ਜ਼ਿਮੀਂਦਾਰਾਂ ਨੂੰ ਜੋ ਜ਼ਿਆਦਾ ਮਾਰ ਹੇਠ ਆਏ ਸੀ, ਉਹਨੂੰ ਬੁਲਾਇਆ, ਤੇ ਜੋ ਪ੍ਰਧਾਨ ਜੀ ਦਾ ਹੁਕਮ ਹੋਇਆ ਉਸ ਹਿਸਾਬ ਨਾਲ ਸਭ ਦੀ ਥੋੜ੍ਹੀ ਬਹੁਤ ਜੋ ਮਦਦ ਅਸੀਂ ਕਰ ਸਕਦੇ ਹਾਂ ਉਹ ਕਰੀ ਹੈ। ਨਾਲ ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ ਤਾਂ ਕਿ ਇਹ ਅੱਗੇ ਤੋਂ ਆਪਣਾ ਰੁਜ਼ਗਾਰ ਜਿਹੜਾ ਉਹ ਚਲਾ ਸਕਣ, ਘਰ ਦਾ ਪਾਲਣ ਪੋਸ਼ਣ ਕਰ ਸਕਣ।
ਪ੍ਰਧਾਨ ਜੀ, ਪਹਿਲਾਂ ਵੀ ਜੇ ਕਿਸਾਨਾਂ ਦੀ ਮਦਦ ਕੀਤੀ?
ਪਹਿਲਾਂ ਸਾਡੇ ਅਜਨਾਲੇ ਤੋਂ ਸਾਡੇ ਅਜਨਾਲੇ ਸਾਈਡ ਗਏ ਨੇ ਰਾਸ਼ਨ ਇਕੱਠਾ, ਸਾਡੇ ਐਮ ਐਲ ਏ ਸਾਹਿਬ ਨੇ ਕਰਿਆ ਇਕੱਠਾ, ਉਹ 'ਚ ਵੀ ਸਾਡੇ ਪ੍ਰਧਾਨ ਜੀ ਵੱਲੋਂ ਯੋਗਦਾਨ ਦਿੱਤਾ ਗਿਆ ਹੈ। ਤੇ ਉੱਥੇ ਸਾਡੇ ਇੱਕ ਲਵਲੀ ਜੀ ਨੇ, ਪੱਤਰਕਾਰ ਨੇ ਅਜੀਤ ਅਖਬਾਰ ਦੇ, ਉਹਨਾਂ ਨੇ ਰਾਸ਼ਨ ਇਕੱਠਾ ਕਰਿਆ ਸੀ, ਉਹਦੇ ਵਿੱਚ ਵੀ ਸਾਡੇ ਪ੍ਰਧਾਨ ਜੀ ਨੇ ਜੋ ਬਣ ਸਕਦਾ ਸੀ ਯੋਗਦਾਨ ਪਾਇਆ। ਜੋ ਵੀ ਕਰ ਸਕਦੇ ਹਾਂ ਪ੍ਰਧਾਨ ਜੀ ਦੀ ਰਹਿਨੁਮਾਈ 'ਚ ਕਰ ਰਹੇ ਹਾਂ, ਤੇ ਪਰਮਾਤਮਾ ਇੱਦਾਂ ਹੀ ਸਭ ਦੀ ਬਾਂਹ ਫੜੀ ਰੱਖੇ, ਕੰਮ ਚੱਲੇ ਚੱਲ। ਠੀਕ ਹੈ, ਧੰਨਵਾਦ।
ਨਾਮ ਅਰਸ਼ਦੀਪ ਸਿੰਘ ਹੈ, ਮੈਂ ਫਤਿਹਾਬਾਦ 'ਚ ਆੜ੍ਹਤ ਦਾ ਕੰਮ ਕਰਦਾ। ਅਤੇ ਜਿੱਦਾਂ ਕਿ ਆੜ੍ਹਤੀ ਐਸੋਸੀਏਸ਼ਨ ਨਾਭਾ ਨੇ ਅੱਜ ਫਤਿਹਾਬਾਦ ਮੰਡੀ ਵਿਖੇ ਬਹੁਤ ਹੀ ਵਧੀਆ ਯੋਗਦਾਨ ਦਿੱਤਾ। ਜਿਹੜੇ ਕਿਸਾਨ ਜਿੱਦਾਂ ਕਿ ਸਾਡੇ ਨਜ਼ਦੀਕ ਪਿੰਡ ਪੈਲ ਢਾਏ ਵਾਲਾ, ਜੌਹਲ ਢਾਏ ਵਾਲਾ ਅਤੇ ਮੁੰਡਾ ਪਿੰਡ, ਹੜ੍ਹ ਪੀੜਤ ਕਿਸਾਨ ਸੀ, ਉਹਨਾਂ ਦੀ ਨਾਭਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਾਰੀ ਟੀਮ ਉਹਨਾਂ ਦੀ ਅੱਜ ਸਾਡੇ ਕੋਲ ਪਹੁੰਚੀ ਅਤੇ ਸਾਰੇ ਜ਼ਿਮੀਂਦਾਰਾਂ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਮਦਦ ਕੀਤੀ। ਪਹਿਲਾਂ ਤਾਂ ਇਹਨਾਂ ਨੇ ਸਾਨੂੰ ਪੁੱਛਿਆ ਕਿ ਉਹਨਾਂ ਨੂੰ ਕੀ ਰਿਕੁਆਇਰਮੈਂਟ ਆ, ਸਾਰਾ ਕੁਛ ਆ, ਫਿਰ ਮੁਆਇਨਾ ਵੀ ਕੀਤਾ ਸਾਰਾ ਕੁਛ, ਅਤੇ ਇਹਨਾਂ ਨੇ ਉਸ ਅਕੋਰਡਿੰਗ ਇੱਕ ਹਫ਼ਤੇ ਦੇ ਵਿੱਚ ਹੀ ਬੈਕਅਪ ਲਿਆ ਅਤੇ ਅੱਜ ਸਾਡੇ ਕੋਲ ਪਹੁੰਚੇ ਨੇ। ਮੈਂ ਸਾਰੀ ਆੜ੍ਹਤੀ ਐਸੋਸੀਏਸ਼ਨ ਨਾਭਾ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਸਾਡੀ ਇੱਥੇ ਜ਼ਿਮੀਂਦਾਰਾਂ ਦੀ ਮਦਦ ਕਰਕੇ। ਧੰਨਵਾਦ।